ਅੱਜ ਤਕਰੀਬਨ ਸਾਢੇ ਛੇ ਦੇ ਕਰੀਬ ਕਸਬਾ ਹਰਿਆਣਾ ਮੇਨ ਰੋਡ ਨੇੜੇ ਮੱਲਨਦਾਰਾ ਵਿਖੇ ਗੱਡੀ number P B zero eight E W ਬਾਰਾਂ ਬਾਰਾਂ ਮਹਿੰਦਰਾ ਐਕਸ ਯੂ ਵੀ ਦੀ ਸਫੈਦੇ ਨਾਲ ਜ਼ਬਰਦਸਤ ਟੱਕਰ ਹੋ ਜਾਣ ਨਾਲ ਦੋ ਵਿਅਕਤੀਆਂ ਦੀ ਮੌਕੇ 'ਤੇ ਮੌਤ ਹੋ ਜਾਣ ਤੇ ਦੋ ਵਿਅਕਤੀਆਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ।
ਪਿੱਛੇ ਪਿੱਛੇ ਦੇਖੋ।
ਉਲਟਾ ਬਾਜੂ।
ਮੇਰੀ ਭਾਈ ਫੋਟੋ ਮਾਰ ਲਿਓ, ਦੋ ਫੋਟੋ ਮਾਰ ਲਿਓ ਬਾਅਦ ਚ।
ਦਾहिने बाएं चलेगा, दाहिने बाएं मुड़।
ਇਹ ਨਹੀਂ, ਜਦੋਂ ਕਰੋਗੇ ਅਗਨੀ ਭੇਟ।
आगे बढ़ेगा, दाहिने मुड़।
ਤੁਹਾਨੂੰ ਚੌਥਾ ਤਾਂ ਮੈਨੂੰ ਆ ਗਿਆ।
ਹਾਂਜੀ, ਇਹ ਕਿਆ ਨਾਮ ਹੈ ਜੀ ਤੁਹਾਡਾ? ਕਿਆ ਨਾਮ ਹੈ ਜੀ ਤੁਹਾਡਾ?
ਮੈਂ ਸਤੀਸ਼ ਬਾਵਾ, ਸਾਡਾ ਇਹ ਨਾਲ ਦਾ ਲੱਗਦਾ ਪਿੰਡ ਆ, ਉੱਥੇ ਦਾ ਸਰਪੰਚ ਆ।
ਠੀਕ ਹੈ ਜੀ।
ਸਾਡੇ ਏਰੀਏ ਦੇ ਕੈਪਟਨ ਰੋਸ਼ਨ ਲਾਲ ਤਾਂ ਉਹਨਾਂ ਦਾ ਬੇਟ ਜਿਹੜਾ ਪੋਤਰਾ ਸੀਗਾ ਕੈਪ ਸਾਹਿਲ ਕਟੋਚ। ਕੈਪਟਨ ਰੋਸ਼ਨ ਲਾਲ ਇਸ ਏਰੀਏ ਦੇ ਥੰਮ ਸੋਸ਼ਲ ਵਰਕਰ, ਹਰ ਕਿਸੇ ਦੇ ਦੁੱਖ ਸੁੱਖ 'ਚ ਖੜੇ ਹੋਣ ਵਾਲੇ। ਇਸ ਏਰੀਏ ਨੂੰ ਉਹਨਾਂ ਦੀ ਬਹੁਤ ਘਾਟ ਆ। ਉਹਨਾਂ ਦੀ ਪੋਤੀ ਦੀ ਮੈਰਿਜ ਸੀਗੀ, ਰਾਤ ਬਾਰਾਂ ਵਜੇ ਤਾਈਂ ਅਸੀਂ ਇਕੱਠੇ ਸੀਗੇ। ਮੈਰਿਜ ਤੋਂ ਬਾਅਦ ਘਰ ਲਗਨ ਫੇਰੇ ਹੋਏ, ਡੋਲੀ ਗਈ, ਡੋਲੀ ਦੇ ਨਾਲ ਬ੍ਰਦਰ ਜਾਂਦਾ ਹੁੰਦਾ। ਕੈਪਟਨ ਸਾਹਿਬ ਵੀ ਜਿੱਦ ਕਰਨ ਲੱਗ ਪਏ ਕਿ ਮੈਂ ਵੀ ਪੋਤੀ ਦੇ ਨਾਲ ਫੇਰਾ ਪਾਉਣ ਜਾਣਾ। ਰਿਸ਼ਤੇਦਾਰਾਂ ਨੇ ਵੀ ਰੋਕਿਆ, ਪਰ ਹੋਣੀ ਨੂੰ ਕੌਣ ਟਾਲ ਸਕਦਾ। ਪੋਤੇ ਨੂੰ ਨਾਲ ਲਿਆ, ਮਗਰ ਚੱਲ ਗਏ, ਨਾਲ ਦਾਦੀ ਸੀ, ਇੱਕ ਦੋਹਤਾ ਸੀ, ਇੱਕ ਹੋਰ ਦੋਹਤਾ ਸੀ। ਦੋ ਦੂਸਰੇ ਦੋਹਤੇ ਨੂੰ ਰਸਤੇ 'ਚ ਉਤਾਰ ਦਿੱਤਾ, ਕਹਿੰਦੇ ਕਾਕਾ ਤੂੰ ਇੱਥੇ ਕੰਮ ਦੇਖ, ਅਸੀਂ ਜਾ ਕੇ ਆਨੇ। ਜਾਂਦੇ ਪਤਾ ਚੱਲਿਆ ਵੀ ਹਰਿਆਣੇ ਦੇ ਲਾਗੇ ਪੁਲ ਦੇ ਨਾਲ ਟਰੱਕ ਨੂੰ ਕ੍ਰੋਸ ਕਰ ਰਹੇ ਸੀ, ਮੋਹਰਿਓਂ ਗਾਈ ਆਈ, ਗਾਈ ਨੂੰ ਬਚਾਉਂਦਿਆਂ ਨੇ ਜਿਹੜੀ ਗੱਡੀ ਆ ਉਹ ਸਫੈਦੇ ਵਿੱਚ ਵੱਜੀ। ਜਦੋਂ ਸਫੈਦੇ ਵਿੱਚ ਵੱਜੀ ਤਾਂ ਉੱਥੇ ਲੋਕ ਜਿਹੜੇ ਮੌਕੇ ਦੇ ਸੀਗੇ, ਅਸੀਂ ਜਾ ਕੇ ਜਦੋਂ ਦੇਖਿਆ, ਸਾਨੂੰ ਵੀ ਫੋਨ ਆਇਆ, ਜਾ ਕੇ ਦੇਖਿਆ ਕ੍ਰੇਨ ਦੇ ਨਾਲ, ਜੇਸੀਬੀ ਦੇ ਨਾਲ ਉਹਦੇ ਖਿੜਕੀ ਕੱਢੀ ਆ, ਖਿੜਕੀ ਤੋੜ ਕੇ ਉਹਨਾਂ ਨੂੰ ਕੱਢਿਆ। ਮੌਕੇ ਤੇ ਹੀ ਕੈਪਟਨ ਸਾਹਿਬ, ਕੈਪਟਨ ਰੋਸ਼ਨ ਲਾਲ ਤਾਂ ਉਹਨਾਂ ਦਾ ਪੋਤਰਾ ਸਾਹਿਲ ਕਟੋਚ, ਮੌਕੇ ਤੇ ਡੈਥ ਹੋ ਗਈ। ਉਹਨਾਂ ਦੀ ਮਿਸਿਜ, ਦਾਦੀ, ਉਹ ਮੌਕੇ ਵਾਲੇ ਹੀ ਦੱਸਦੇ ਸੀ ਵੀ ਉਹ ਵੀ ਐਦਾਂ ਲੱਗਦਾ ਸੀ ਸਾਨੂੰ ਤੇ ਇਹਦੀ ਵੀ ਡੈਥ ਹੋ ਚੁੱਕੀ ਆ, ਪਰ ਕਹਿੰਦੇ ਅਸੀਂ ਉਹਦੀ ਛਾਤੀ ਨੂੰ ਪੁੱਛ ਕੀਤਾ ਤਾਂ ਸਹਿਕਦੇ ਹੋਏ ਸਾਹ ਆ ਗਏ। ਸਵਾਰੀ ਦਾ ਪ੍ਰਬੰਧ ਕਰਕੇ ਉਹਨਾਂ ਨੇ ਸਿਵਲ ਹਸਪੀਟਲ ਉਹਨਾਂ ਦੀ ਡੈੱਡ ਬੋਡੀ ਰੱਖੀ, ਦਾਦੀ ਨੂੰ ਸ਼ਿਵਮ ਹਸਪੀਟਲ ਲੈ ਕੇ ਗਏ। ਤੀਸਰਾ ਜਿਹੜਾ ਉਹਨਾਂ ਦਾ ਨਾਲ ਦੋਹਤਾ ਸੀ, ਉਹਨੂੰ ਜਲੰਧਰ ਰੈਫਰ ਕਰ ਦਿੱਤਾ। ਹੁਣ ਹੁਣੇ ਪਤਾ ਲੱਗਾ ਜਿਹੜੇ ਇਲਾਜ ਸੀ ਦਾਦੀ, ਦਾਦੀ ਦੀ ਵੀ ਡੈਥ ਹੋ ਗਈ। ਇਸ ਏਰੀਏ 'ਚ ਬਹੁਤ ਮੰਦਭਾਗੀ ਇਹ ਘਟਨਾ ਹੋਈ ਆ। ਇਸ ਪਰਿਵਾਰ ਪਰਿਵਾਰ ਕੀ ਸਾਰੇ ਏਰੀਏ ਨੂੰ ਇਸ ਮੌਤ ਦਾ ਬਹੁਤ ਹੀ ਦੁੱਖ ਆ। ਅਸੀਂ ਸਾਰੇ ਹੀ ਇਲਾਕਾ ਨਿਵਾਸੀ ਇਹੀ ਭਗਵਾਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਰੱਖੀਂ। ਸਾਰੇ ਇਲਾਕੇ ਨੂੰ ਇਹ ਭਾਣਾ ਜੋ ਵਰਤ ਗਿਆ ਆ, ਉਹਦਾ ਭਾਣੇ ਨੂੰ ਵਰਤ ਵਰਤਣ ਤੋਂ ਬਾਅਦ ਉਹਦਾ ਭਗਵਾਨ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਸਾਰੇ ਪਰਿਵਾਰ ਵਾਲਿਆਂ ਨੂੰ ਸਹਿ ਉਹ ਬਖਸ਼ੇ। ਅਸੀਂ ਫੇਰ ਇੱਕ ਵਾਰ ਸਾਰੇ ਪਰਿਵਾਰ, ਸਾਰਾ ਏਰੀਆ ਇਸ ਭਾਣੇ ਤੇ ਭਗਵਾਨ ਅੱਗੇ ਇਹੀ ਬੇਨਤੀ ਕਰਦਾ ਕਿ ਭਗਵਾਨ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਆਪਣੇ ਚਰਨਾਂ ਵਿੱਚ ਰੱਖੇ। ਓਮ ਸ਼ਾਂਤੀ ਸ਼ਾਂਤੀ।